ਬੰਬੇ ਤੇ ਕਲਕੱਤੇ ਦੀਆਂ ਗਲੀਆਂ ਦੇ ਵਿੱਚੋਂ, ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚੋਂ ਲਾਸ਼ਾਂ ਦੇ ਢੇਰ ਨਹੀਂ ਚੱਕੇ ਗਏ, ਪਰ ਲਹਿਰ ਨਹੀਂ ਬਾਈ ਦਬੀ ਕਦੇ। ਤੁਸੀਂ ਦਾ ਕਰੋ, ਤੁਸੀਂ ਇਹ ਕੋਈ ਖਾਪਾ ਬੈਠੀ, ਮੈਂ ਜੱਟਾਂ ਦਾ ਮੁੰਡਾ, ਮੈਂ ਸਲੈਂਸਰ ਮੂਹਰੇ ਕਰਨਾ। ਕਿੱਡਾ ਵੱਡਾ ਝੂਠ ਮਾਰਿਆ ਤੂੰ ਕਿ ਜਿਹੜੇ ਮੰਗ ਪੱਤਰ ਤੇ ਮੇਰੇ ਨਾਲ ਗੱਲ ਕਰਨਾ ਹੈ ਜੇ ਸਾਥੀ, ਉਹ ਤਾਂ ਮੰਗ ਪੱਤਰ ਹਾਈ ਕੇਂਦਰ ਨਾਲ ਸੰਬੰਧਿਤ, ਤੇਰੇ ਨਾਲ ਬੈਠੀ ਸਾਰੀ ਬਿਊਰੋਕ੍ਰੇਸੀ ਕੱਲੀ ਕੱਲੀ ਮੰਗ ਸੁਣ ਰਹੀ ਹੈ। ਉਹਦੇ ਅਸੀਂ ਚਰਚਾ ਕਰ ਰਹੇ ਹਾਂ, ਬਹਿਸ ਕਰ ਰਹੇ ਹਾਂ। 2 ਘੰਟੇ ਤੈਨੂੰ ਪੁੱਛ ਕੇ, ਮੀਟਿੰਗ ਚਲਾਉਣ ਤੋਂ ਪਹਿਲਾਂ 2 ਘੰਟੇ ਪੁੱਛਿਆ ਕਿ ਟਾਈਮ ਕਿੰਨਾ ਲਾਉਣਾ ਹੈ। ਉਹ ਟਾਈਮ ਤੇਰੇ ਮੁਤਾਬਕ ਲਾਇਆ, ਜਿੰਨਾ ਟਾਈਮ ਤੂੰ ਕਿਹਾ ਓਨਾ ਲਾਇਆ। 2 ਘੰਟਿਆਂ ਬਾਅਦ ਤੁਸੀਂ ਛੁੱਟੀ ਮੰਗੀ, ਮੇਰੀ ਅੱਖ ਦਾ ਇਲਾਜ ਕਰਾਉਣਾ ਹੈ। ਤੁਹਾਨੂੰ ਕਿਹਾ ਵੀ ਚਲੇ ਜਾਓ, ਬਾਕੀ ਗੱਲਾਂ ਦੂਜੇ ਨਾਲ ਕਰ ਲਓ। ਪਰ ਤੇਰਾ ਇਹ ਕਹਿਣਾ ਕੀ ਸੀ ਕਿ ਪੰਜ ਵਾਲੇ ਧਰਨੇ ਦਾ ਕੀ ਬਣੂ? ਅਸੀਂ ਉਸ ਵੇਲੇ ਗੱਲ ਕਰਨ ਗਏ ਆ, ਗੱਲ ਤੋਂ ਬਾਅਦ ਐਨਾਲਿਸਿਸ ਕਰਾਂਗੇ ਵੀ ਗੱਲਬਾਤ ਦਾ ਬਣ ਕੀ ਗਿਆ। ਉਦੋਂ ਬਾਅਦ ਅਗਲਾ ਫੈਸਲਾ ਕਰਨਾ ਸਾਡੀ ਵੱਡੀ ਕਮੇਟੀ ਨੇ, ਮੁਲਤਵੀ ਕਰਨਾ ਹੈ ਕਿ ਪ੍ਰੋਗਰਾਮ ਕਰਨਾ। ਮੀਟਿੰਗ ਦੇ ਵਿੱਚ ਕੋਈ ਇਹ ਸ਼ਰਤ ਰੱਖਦਾ ਹੁੰਦਾ ਹੈ, ਜੇ ਤੁਸੀਂ ਧਰਨਾ ਨਹੀਂ ਲਾਓਗੇ ਤਾਂ ਮੈਂ ਗੱਲਬਾਤ ਕਰ ਲਾਂਗਾ?
Thank you.
ਕੀ ਇਸ ਕੰਡੀਸ਼ਨ ਤੇ ਆਪਣੀ ਗੱਲਬਾਤ ਹੋਈ ਸੀ? ਇਸ ਕਰਕੇ ਮਾਨ ਸਾਹਿਬ, ਤੁਹਾਡੀਆਂ ਇਹ ਗੱਲਾਂ ਗਲਤ ਨੇ। ਕਾਰਨ ਇਹ ਕਿ ਤੂੰ ਹੁਣ ਉਹਨਾਂ ਦਾ ਹੋ ਗਿਆ ਜਿਹੜੀਆਂ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਤੇ ਆਏ ਆ। ਆ ਦੇਖੋ, ਅਸੀਂ ਐਮਐਸਪੀ ਮੰਗ ਰਹੇ ਹਾਂ, ਉਹ ਕੌਮੀ ਖੇਤੀ ਨੀਤੀ ਲੈ ਕੇ ਆ ਗਏ। ਅਸੀਂ ਤਾਂ ਮੰਗ ਰਹੇ ਹਾਂ ਖੇਤੀ ਵਸਤਾਂ ਦੀ ਪੂਰੀ ਕੀਮਤ। ਉਹ ਆ ਦੇਖੋ, ਯੂਐਸ ਦਾ ਇੱਕ ਡੈਪੂਟੇਸ਼ਨ ਇੱਥੇ ਆਇਆ ਹੋਇਆ ਹੈ, 25 ਤਰੀਕ ਦਾ ਉਹ ਡੈਪੂਟੇਸ਼ਨ ਹਿੰਦੁਸਤਾਨ ਦੇ ਵਿੱਚ ਹੈ, ਜਿਹਨੇ ਕੱਲ੍ਹ ਨੂੰ ਵਾਪਸ ਜਾਣਾ ਹੈ। ਉਹ ਅਮਰੀਕਾ ਦੇ ਵਿੱਚ ਜਿਹੜੀਆਂ ਚੀਜ਼ਾਂ ਸਸਤੀਆਂ ਪੈਦਾ ਹੁੰਦੇ ਨੇ, ਟਰੰਪ ਨੇ ਕਿਹਾ ਇਹ ਭਾਰਤ ਵਾਲੇ ਟੈਕਸ ਵਾਲਾ ਲਾਉਂਦੇ ਨੇ, ਕਿਉਂਕਿ ਜਿਹੜਾ ਅਮਰੀਕਾ ਦਾ ਮਾਲ ਹੈ ਉਹ ਇਹ ਹਿੰਦੁਸਤਾਨ ਦੀ ਮੰਡੀ ਦੇ ਵਿੱਚ ਵਿਕਣ ਨਹੀਂ ਦਿੰਦੇ। ਸਾਡਾ ਵਪਾਰਕ ਮੰਤਰੀ ਪਿਊਸ਼ ਗੋਇਲ ਉੱਥੇ 4-5 ਦਿਨ ਜਾ ਕੇ ਆਇਆ। ਉਹ ਆ ਸਮਝੌਤੇ ਤੋਂ ਅਮਲੀ ਰੂਪ ਇਹ ਹੈ, ਜਿਹੜਾ ਅਮਰੀਕਾ ਦਾ ਮਾਲ ਜਿਹਦੇ 80% ਸਬਸਿਡੀ ਹੈ, ਜਿਹੜਾ ਅਸੀਂ ਤੁਹਾਡਾ ਰੇੜਾ ਜੇ ਅਸੀਂ 100 ਦਾ ਲੈਂਦੇ ਆ ਤਾਂ ਉੱਥੇ 20 ਰੁਪਈਆ ਦਾ ਮਿਲਦਾ ਹੈ। ਉਹ ਸਸਤਾ ਪੈਦਾ ਕੀਤਾ ਹੋਇਆ ਮਾਲ ਜਿਹੜਾ ਉਹ ਸਮੁੰਦਰਾਂ 'ਚ ਸਿੱਟਦੇ ਸੀ, ਜਿਹੜਾ ਅਮਰੀਕਾ ਦੇ ਵਿੱਚ ਸਰਪਲਸ ਸੀ, ਉਹ ਭਾਰਤ ਦੀ ਮੰਡੀ 'ਚ ਆ ਗਿਆ ਭਰਾਵੋ। ਉਹਦੇ ਤੇ ਟੈਕਸ ਦੇਖ ਲਓ ਕਿੰਨਾ ਹੈ ਕਿ ਉਹ ਆਂਡਾ, ਮੀਟ ਹੈ, ਬਿਨਾਂ ਫੈਟ ਵਾਲਾ ਦੁੱਧ ਹੈ, ਅਖਰੋਟ ਹੈ, ਮੱਕੀ ਹੈ, ਕਣਕ ਹੈ, ਚੌਲ ਹੈ।
200% ਟੈਕਸ ਹੈ ਉਹਦੇ ਤੇ, ਭਾਰਤ ਦਾ ਲਾਇਆ ਹੋਇਆ ਟੈਕਸ ਹੈ, ਤਾਂ ਕਿ ਉਹ ਸਸਤਾ ਮਾਲ ਸਾਡੀ ਮੰਡੀ 'ਚ ਨਾ ਡਿੱਗੇ ਤੇ ਸਾਡੇ ਮਾਲ ਦੀ ਦੁਰਦਸ਼ਾ ਨਾ ਹੋਵੇ। ਉਹਦੇ ਭਾਰਤ ਦੀ ਸਰਕਾਰ ਅੱਜ ਸਮਝੌਤਾ ਕਰਨ ਜਾ ਰਹੀ ਹੈ। ਸਾਥੀਓ, ਤੁਹਾਡੇ ਵਾਸਤੇ ਬਹੁਤ ਵੱਡਾ ਚੈਲੰਜ ਹੈ ਇਹ। ਆ ਜਿਹੜੀਆਂ ਫੱਟੀਆਂ ਫੜੀਆਂ ਹੋਈਆਂ ਨੇ ਕਿ ਅਮਰੀਕੀ ਵਾਪਸ ਜਾਵੇ, ਜਿਹੜੇ ਆਹ ਨਾਅਰੇ ਲੱਗ ਰਹੇ ਨੇ, ਇਹ ਉਦੋਂ ਵੀ ਵੱਡਾ ਅਟੈਕ ਹੈ। ਮਾਨ ਸਾਹਿਬ, ਕੀ ਤੁਹਾਡੀ ਸਰਕਾਰ ਇਹਦਾ ਵਿਰੋਧ ਕਰਦੀ ਆ? ਤੁਸੀਂ ਇਹ ਵਿਰੋਧੀਆ ਗੱਲ ਕੀਤੀ ਕਿ ਖੇਤੀ ਕੌਮੀ ਨੀਤੀ ਤੁਸੀਂ ਸਾਡਾ ਰੱਦ ਕਰਤਾ, ਉਹ ਮਨਜ਼ੂਰ ਨਹੀਂ ਕੀਤਾ, ਤਾਂ ਨਾਲ ਇਹ ਵੀ ਸਟੇਟਮੈਂਟ ਲਾਓ ਕਿ ਭਾਰਤ ਦਾ ਸਮਝੌਤਾ ਅਮਰੀਕਾ ਦੇ ਡੈਪੂਟੇਸ਼ਨ ਨੇ ਕੀਤਾ ਸੀ, ਪਰਵਾਹ ਨਹੀਂ ਕਰਾਂਗੇ, ਫਿਰ ਮੰਨ ਲਾਂਗੇ ਤੁਸੀਂ ਕਿਸਾਨਾਂ ਦੇ ਹੋ। ਪਰ ਕਿਸਾਨਾਂ ਦੇ ਸਾਥੀ ਤੁਸੀਂ ਹੈ ਨਹੀਂ। ਇਸ ਕਰਕੇ ਸਾਥੀਓ, ਮੇਰਾ ਸਮਾਂ ਹੋ ਗਿਆ, ਮੈਂ ਸਮੇਂ ਦੇ ਵਿੱਚ ਗੱਲ ਕਰਨੀ ਸੀ। ਕੁਝ ਵਿਆਖਿਆ ਦੀਆਂ ਗੱਲਾਂ ਨੇ ਜਿਹੜੀਆਂ ਰਹਿ ਗਈਆਂ, ਤੁਹਾਡੇ ਨਾਲ ਹੋਰ ਸਾਥੀ ਬੈਠੇ ਨੇ ਇੱਥੇ, ਉਹ ਤੁਹਾਡੇ ਨਾਲ ਕਰਨਗੇ। ਇਸ ਕਰਕੇ ਤੁਹਾਡੇ ਵਾਸਤੇ ਹੁਣ ਪਰਖ ਦਾ ਟਾਈਮ ਹੈ, ਪਰਖ ਦਾ ਵੇਲਾ ਹੈ, ਤੇ ਇਹ ਪਰਖ ਦੇ ਵੇਲੇ ਵਿੱਚ ਸਾਡੀ ਜਨਤਾ ਨੂੰ ਅਵੇਅਰ ਵੀ ਹੋਣਾ ਚਾਹੀਦਾ, ਸਿੰਸੀਅਰ ਵੀ ਹੋਣਾ ਚਾਹੀਦਾ, ਤੇ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ, ਅੱਜ ਕੁਝ ਸਾਥੀਆਂ ਦੀਆਂ ਜਿਹੜੀਆਂ ਉਹ ਦੂਜੇ khanori border ਤੇ Shambhu border ਦੇ ਸਾਥੀਆਂ ਦੀਆਂ ਜਥੇਬੰਦੀਆਂ ਇੱਥੇ ਕੁਝ ਹਾਜ਼ਰ ਹੋਈਆਂ ਨੇ, ਬਹੁਤ ਚੰਗਾ ਉਪਰਾਲਾ ਹੈ। ਤੇ ਅੱਜ ਸਾਨੂੰ ਫੋਨ ਵੀ ਆਏ ਉਹਨਾਂ ਨੇ ਕਿ ਅੱਜ ਅਸੀਂ ਭਾਰਤ ਦੀਆਂ ਉਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਸ਼ੰਭੂ ਖਨੌਰੀ ਤੇ ਵੀ ਲੜ ਰਹੀਆਂ ਸੀ ਤੇ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਅੱਜ ਐਕਸ਼ਨ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਇਹ ਮੋਰਚਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ, ਉਹ ਅੱਜ ਇੱਥੇ ਆ ਰਹੇ ਨੇ, ਉਹਨਾਂ ਦਾ ਆਉਣ ਕੇ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਥੀ ਇਸੇ ਤਰ੍ਹਾਂ ਸਟੇਜ ਚੱਲਦੀ ਰਹਿਣੀ ਹੈ, ਅਗਲਾ ਪ੍ਰੋਗਰਾਮ ਨੂੰ ਸਟੇਜ ਸਕੱਤਰ ਦੇਣਗੇ। ਧੰਨਵਾਦ।
SKM ਵੱਲੋਂ
ਦਿੱਲੀ ਦਾ ਮੋਰਚਾ ਲੈ ਕੇ ਆਇਆ।
ਹੈਗਾ ਮੁੱਖ
ਤੇ ਤਿੰਨ ਕਾਲੇ ਕਾਨੂੰਨਾਂ ਦੀ ਲੜਾਈ ਹੋਵੇ, ਚਾਹੇ ਖੇਤੀ ਨੀਤੀ ਖਤਰੇ ਹੋਣ, ਚਾਹੇ ਪੁਲਿਸ ਨੂੰ ਦਿੱਤੇ ਬੰਦੇ ਘਰਾਂ ਦੀ ਗੱਲ ਹੋਵੇ, ਆਹ ਜਿਹੜਾ ਸਾਰਾ ਪ੍ਰੋਪਗੈਂਡਾ ਹੈ, ਆਹ ਜਿਹੜੇ ਵਿਦੇਸ਼ ਦੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਖੁੱਲ੍ਹ ਦੇਣ ਵਾਸਤੇ ਲਿਆਂਦੇ ਜਾ ਰਹੇ ਨੇ। ਜੇਕਰ ਭਰਾਵੋ ਆਪਾਂ ਇਕੱਠੇ ਨਾ ਹੋਏ, ਜੇ ਆਪਾਂ ਵੱਡੀ ਮਾਂ ਦੀ ਤਿਆਰ ਨਾ ਕੀਤੀ, ਤਾਂ ਆਹ ਹਮਲਿਆਂ ਨੂੰ ਠੱਲਣਾ ਔਖਾ ਹੋ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਸਾਡੀ ਭਾਰਤ ਹਕੂਮਤ ਦੀ ਤਰ੍ਹਾਂ ਇਸ ਭਗਵੰਤ ਮਾਨ ਸਰਕਾਰ ਨੇ ਵੀ ਰਸਤਾ ਬੇਸ਼ੱਕ ਨਸ਼ੇ ਤਸਕਰਾਂ ਦਾ ਨਾਮ ਲੈ ਕੇ ਸ਼ੁਰੂ ਕੀਤਾ ਹੈ, ਘਰਾਂ ਦੇ ਉੱਪਰ ਬੁਲਡੋਜ਼ਰ ਚਲਾਉਣੇ, ਪਰ ਕੱਲ੍ਹ ਦੀ ਖਬਰ ਹੈ, ਦਿਨ ਦੇ 4 ਲੱਖ ਪਿੰਡ ਰਾਜਪੂਤਾਂ ਘਨੌਰ ਦੇ ਵਿੱਚ ਸ਼ਾਮਲਾਟ ਜਗ੍ਹਾ ਦੇ ਉੱਤੇ ਜਿਹੜੇ ਬਣੇ ਹੋਏ ਘਰ ਨੇ, ਉਹਨਾਂ ਦੇ ਉੱਪਰ ਪੀਲਾ ਪੰਜਾ ਚਲਾਉਣ ਵਾਸਤੇ ਕੱਲ੍ਹ ਪੁਲਿਸ ਉੱਥੇ ਪਹੁੰਚ ਜਾਂਦੀ ਹੈ, ਪਰ ਤੁਹਾਡੇ ਲੜਨ ਵਾਲੇ ਲੋਕਾਂ ਨੇ ਪੁਲਿਸ ਨੂੰ ਬੇਰੰਗ ਮੋੜਿਆ ਉੱਥੋਂ। ਸੋ ਇਹ ਦੱਸਣਾ ਚਾਹੁੰਦੇ ਹਾਂ ਭਰਾਵੋ, ਜੇ ਅਸੀਂ ਵੱਡੀ ਪੱਧਰ ਤੇ ਨਾ ਮੰਦੀਆਂ ਨਾ ਕਰੀਏ ਤਾਂ ਜਿਹੜੀਆਂ ਬੇਨਾਮੀਆਂ ਪ੍ਰਾਪਰਟੀਆਂ ਨੇ ਸਾਡੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਾਰਿਆਂ ਨੂੰ ਖਤਰਾ ਹੈ। ਜੇ ਇਹ ਲਾਈਨਾਂ ਵਗੈਰਾ ਖੜੀਆਂ ਹੋ ਜਾਣ ਤਾਂ ਇਹਨਾਂ ਸਰਕਾਰਾਂ ਦੇ ਨਾਦਰਸ਼ਾਹੀ ਫਰਮਾਨ, ਇਹਨਾਂ ਸਰਕਾਰਾਂ ਦੇ ਮਨਸੂਬੇ ਰੇਤ ਦੀਆਂ ਕੰਧਾਂ ਬਣਾ ਕੇ ਲੋਕ ਲਹਿਰਾਂ ਪਹਿਲਾਂ ਵੀ ਢਾਉਂਦੀਆਂ ਆਈਆਂ ਨੇ ਤੇ ਅੱਗੇ ਤੋਂ ਵੀ ਢਾਉਂਦੇ ਰਹਾਂਗੇ। ਇਹਨਾਂ ਗੱਲਾਂ ਦੇ ਨਾਲ ਮੈਂ ਆਪਣੀ ਜਗ੍ਹਾ ਲੈਣਾ। ਜੈ ਜਨਤਾ, ਜੈ ਸ਼੍ਰੀ ਰਾਮ।